ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Canada ਨੂੰ ਲੈ ਕੇ ਬਹੁਤ ਤਰ੍ਹਾਂ ਦਾ Negative ਪ੍ਰਚਾਰ, ਇਸ Negative ਪ੍ਰਚਾਰ ਕਰਕੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ Canada ਅਪਲਾਈ ਨਹੀਂ ਕਰ ਰਹੇ, ਪਰ ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਦੇ ਲਈ ਇਹ Negative ਪ੍ਰਚਾਰ ਫਾਇਦੇਮੰਦ ਸਾਬਿਤ ਹੋਇਆ, ਕਿਉਂਕਿ ਬਹੁਤ ਚੰਗੇ ਚੰਗੇ ਕੋਰਸਸ ਨੇ ਜਿਹੜੇ ਅਵੇਲੇਬਲ ਹੋ ਗਏ ਔਰ ਐਲੀਜੀਬਲ ਸਟੂਡੈਂਟਸ ਉੱਥੇ ਦਾਖਲੇ ਲੈ ਰਹੇ ਨੇ। ਬੜਾ ਚੰਗਾ Canada ਦਾ ਸਕਸੈਸ ਰੇਟ ਹੈ। ਸਾਡੇ ਨਾਲ ਇਹਨਾਂ ਸਾਰੇ ਵਿਸ਼ਿਆਂ ਤੇ ਗੱਲ ਕਰਨਗੇ ਜਗਪ੍ਰੀਤ ਜੀ ਔਰ PR ਦੇ ਉੱਤੇ ਵੀ ਕਲੈਰੀਫਿਕੇਸ਼ਨ ਲਵਾਂਗੇ। ਬਹੁਤ Negative ਪ੍ਰਚਾਰ ਹੈ ਕਿ Canada ਨੇ PR ਬੰਦ ਕਰਤੀ, ਜਦਕਿ ਕੋਈ ਵੀ ਇਸ ਤਰੀਕੇ ਦਾ ਬਿੱਲ ਪਾਰਲੀਮੈਂਟ 'ਚ Canada ਦੀ ਪਾਸ ਨਹੀਂ ਹੋਇਆ। ਇਹ ਬਹੁਤ ਸਾਰੇ ਪੁਆਇੰਟਸ ਨੇ ਜਿਨ੍ਹਾਂ ਤੇ ਗੱਲ ਕਰਾਂਗੇ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਸਤਿ ਸ਼੍ਰੀ ਅਕਾਲ ਜੀ। ਜਗਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ Negative ਪ੍ਰਚਾਰ ਨੇ ਕਿਹੜੇ ਸਟੂਡੈਂਟ Canada ਤੋਂ ਮੋੜ ਤੇ ਤੇ Canada 'ਚ ਬਚੇ ਕਿੱਦਾਂ ਦੇ ਸਟੂਡੈਂਟ ਨੇ, ਕਿੱਦਾਂ ਦੇ ਸਟੂਡੈਂਟ ਹੁਣ ਅਪਲਾਈ ਕਰ ਰਹੇ ਨੇ?
ਐਗਜ਼ੈਕਟਲੀ ਸਰ, ਪ੍ਰੈਜ਼ੈਂਟ ਅਗਰ ਸਿਚੁਏਸ਼ਨ ਦੀ ਗੱਲ ਕਰੀਏ, ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਨੈਗੇਟਿਵਿਟੀ ਜਿਹੜੀ ਫੈਲਾਈ ਗਈ ਹੈ, ਇਹ ਇਨ ਪ੍ਰੈਕਟੀਕਲ ਉੱਥੇ ਇੰਨੀ ਐਗਜ਼ਿਸਟੈਂਸ ਨਹੀਂ ਹੈਗੀ। ਹੋ ਸਕਦਾ ਹੈ ਕਿਸੇ ਨਾਲ ਕੋਈ ਮਾੜਾ ਮੋਟੀ ਪ੍ਰੋਬਲਮ ਆ ਰਹੀ ਹੈ, ਬਟ ਉਹਨੂੰ ਐਗਜ਼ੈਜਰੇਟ ਕਰਕੇ ਦਿਖਾ ਰਿਹਾ। ਹੁਣ ਇਹ Negative ਪ੍ਰਚਾਰ ਨੇ ਨਾ ਇੱਕ ਬਹੁਤ ਯੂਨੀਕ ਔਰ ਬ੍ਰੌਡ ਸਪੈਕਟਰਮ ਆਫ ਓਪਰਚੁਨਿਟੀਜ਼ ਨਾ ਸਟੂਡੈਂਟਸ ਦੇ ਲਈ ਓਪਨ ਕੀਤਾ। ਅਗਰ ਅਸੀਂ ਪਿਛਲੇ ਸਾਲ ਤੱਕ ਦੀ ਗੱਲ ਕਰੀਏ ਨਾ, ਤਾਂ ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਆਉਂਦੀ ਹੁੰਦੀ ਸੀ ਕਿ ਸੀਟਸ ਹੀ ਨਹੀਂ ਸੀ ਮਿਲਦੀਆਂ, ਇਨਟੇਕ ਹੀ ਨਹੀਂ ਸੀ ਮਿਲਦਾ। ਸਟੂਡੈਂਟ ਆ ਕੇ ਗੱਲ ਕਰਦਾ ਸੀਗਾ ਸੈਪਟੈਂਬਰ ਦੀ, ਮਈ ਜੂਨ ਮਹੀਨੇ 'ਚ, ਤੇ ਉਹਨੂੰ ਮਿਲਦਾ ਹੁੰਦਾ ਸੀ ਜਨਵਰੀ ਜਾਂ ਅਗਲੇ ਸਾਲ ਦਾ ਮਈ ਇਨਟੇਕ। ਸੋ ਉਹ ਇੱਕ ਪ੍ਰੋਬਲਮ ਜਿਹੜੀ ਹੈ ਉਹ ਸੌਰਟ ਆਊਟ ਹੋਈ ਹੈ। ਸਟੂਡੈਂਟ ਅਪਲਾਈ ਕਰ ਰਹੇ ਨੇ Canada, ਵੀਜ਼ੇ ਆਪਾਂ ਦੇਖ ਰਹੇ ਨੇ। ਇੱਕ ਪਾਸੇ ਨੈਗੇਟਿਵਿਟੀ ਚੱਲ ਰਹੀ ਹੈ, ਦੂਸਰੇ ਪਾਸੇ ਵੀਜ਼ੇ ਵੀ ਆਪਾਂ ਦੇਖ ਰਹੇ ਹਾਂ। ਦਿਸ ਮੀਨਸ ਕਿ ਸਟੂਡੈਂਟ ਐਪਲੀਕੇਸ਼ਨਸ ਨੂੰ ਮੂਵ ਕਰ ਰਹੇ ਨੇ। ਸੋ ਇਹਦੇ 'ਚ ਨਾ ਇੱਕ ਓਪਰਚੁਨਿਟੀ ਬਣੀ ਹੈ ਸਟੂਡੈਂਟਸ ਵਾਸਤੇ ਕਿ ਜਿਹੜੇ Skilled ਪ੍ਰੋਗਰਾਮ ਸੀਗੇ, ਜਿਹੜੇ ਕਿ ਨਾਰਮਲੀ ਪਹਿਲਾਂ ਫਿਲ ਅਪ ਬਹੁਤ ਫਾਸਟ ਹੁੰਦੇ ਸੀ, ਉਹ ਹੁਣ ਓਪਨ ਰਹਿੰਦੇ ਆ ਔਰ ਸਟੂਡੈਂਟ ਉਹਨਾਂ 'ਚ ਈਜ਼ੀਲੀ ਐਡਮਿਸ਼ਨ ਲੈ ਪਾਉਂਦੇ ਆ, ਨੀਅਰੈਸਟ ਇਨਟੇਕ ਦੇ ਵਿੱਚ ਐਡਮਿਸ਼ਨ ਲੈ ਪਾਉਂਦੇ ਔਰ ਇੱਕ ਵਧੀਆ ਫਿਊਚਰ ਆਪਣਾ ਉੱਥੇ ਜਾ ਕੇ ਬਣਾ ਸਕਦੇ ਆ। ਸੋ ਓਵਰਆਲ ਮੈਂ ਗੱਲ ਕਰਾਂ ਤਾਂ ਪ੍ਰੈਜ਼ੈਂਟਲੀ ਜਿਹੜਾ Canada ਦਾ ਸਿਚੁਏਸ਼ਨ ਹੈ, ਵੀਜ਼ੇ ਵੀ ਦੇ ਰਹੇ ਨੇ, ਪ੍ਰੋਗਰਾਮਸ ਵੀ Skilled ਵਾਲੇ ਓਪਨ ਨੇ। ਸੋ ਸਟੂਡੈਂਟਸ ਮੈਂ ਕਹੂੰਗਾ ਕਿ ਓਵਰਆਲ ਇਸ ਵੇਲੇ ਬੈਨੀਫਿਟ 'ਚ ਚੱਲ ਰਹੇ ਨੇ।
ਬਿਲਕੁਲ, ਜਿਹੜਾ PR ਦਾ ਵੀ ਇੱਕ Negative ਪ੍ਰਚਾਰ ਆਇਆ ਜੀ, ਭਾਵੇਂ ਅਫੀਸ਼ੀਅਲਸ ਨੇ ਬਿਆਨ ਦਿੱਤੇ ਕਿ ਸਟੂਡੈਂਟ ਵੀਜ਼ਾ ਨੂੰ PR ਦੀ ਗਰੰਟੀ ਦੇ ਤੌਰ ਤੇ ਨਾ ਦੇਖੋ, ਇਹ ਸਾਰੀ ਸਥਿਤੀ ਨੂੰ ਬਹੁਤ ਨਾ ਪੱਖੀ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ Canada ਨੇ PR ਬੰਦ ਕਰਤੀ। ਹੁਣ PR ਕਿੰਨਾ ਕਿੰਨਾ ਨੂੰ ਮਿਲੂਗੀ Canada 'ਚ?
ਦੇਖੋ ਜੀ, PR ਕਿਤੇ ਵੀ ਬੰਦ ਨਹੀਂ ਹੋਈ। ਇਹ ਵੀ ਨਿਊਜ਼ ਆਈਆਂ ਸੀਗੀਆਂ ਜੀ, Post Study Work Permit ਬੰਦ ਹੋ ਜਾਣੇ ਆ, PR ਬੰਦ ਹੋ ਜਾਣੇ ਆ। ਉਹਨਾਂ ਨੇ ਕੁਝ ਚੇਂਜਸ ਕੀਤੇ, ਅਪਗ੍ਰੇਡੇਸ਼ਨਸ ਕੀਤੇ। ਹੁਣ PR ਕਿਹਨੂੰ ਮਿਲੂਗੀ? ਜੇ ਆਪਾਂ ਨਾ ਪਿਛਲੇ ਸਾਲ ਦੀ ਗੱਲ ਕਰੀਏ ਜਾਂ ਉਸ ਤੋਂ ਪਿਛਲੇ ਸਾਲ 2022 ਦੀ ਗੱਲ ਕਰੀਏ, ਤਾਂ ਸਟੂਡੈਂਟ ਦੀ ਨਾ ਇੱਕ ਅਪਰੋਚ ਸੀ ਬਹੁਤ ਜਨਰਲ ਪ੍ਰੋਗਰਾਮਸ ਦੇ ਵਿੱਚ ਜਾਣ ਦੀ। ਅਸੀਂ ਨਾਰਮਲੀ ਇਹ ਡਿਸਕਸ਼ਨ ਕਰਦੇ ਰਹਿੰਦੇ ਹਾਂ। ਸੋ ਐਟ ਪ੍ਰੈਜ਼ੈਂਟ ਜਿਹੜੇ ਸਟੂਡੈਂਟ Skilled ਪ੍ਰੋਗਰਾਮਸ ਦੇ ਵਿੱਚ ਜਾ ਰਹੇ ਨੇ, ਉਹ ਚਾਹੇ ਡਿਪਲੋਮਾ ਕਰਨ ਜਾ ਰਹੇ ਨੇ, ਚਾਹੇ ਉਹ ਡਿਗਰੀ ਕਰਨ ਜਾ ਰਹੇ ਨੇ, ਗ੍ਰੈਜੂਏਟ ਡਿਪਲੋਮਾ, ਪੀਜੀ ਡਿਪਲੋਮਾ 'ਚ ਜਾ ਰਹੇ ਨੇ, ਡੈਫੀਨੇਟਲੀ ਇਹ ਪੁਆਇੰਟਸ ਦੀ, ਇਹਦੇ ਜਿਹੜੇ ਪ੍ਰੋਗਰਾਮਸ ਨੇ, ਇਹਨਾਂ ਦੇ ਨਾ ਜਿਹੜੀਆਂ Job ਡਿਸਕ੍ਰਿਪਸ਼ਨਸ ਨੇ, ਉਹਨਾਂ ਦੇ ਕਲਾਸੀਫਿਕੇਸ਼ਨ ਕੋਡਸ ਹੁੰਦੇ ਆ O, A, B, C। ਸੋ ਇਹ Skilled ਪ੍ਰੋਗਰਾਮ ਚ ਐਡਮਿਸ਼ਨ ਲੈ ਰਹੇ ਆ ਤਾਂ ਆਬਵੀਅਸਲੀ ਇਹਦੀ ਗ੍ਰੈਜੂਏਸ਼ਨ ਜਦੋਂ ਹੋਣੀ ਹੈ, ਸਟੂਡੈਂਟ ਨੇ ਇਹਨੂੰ ਪਾਸ ਕਰਨਾ ਤੇ ਇਸ ਪ੍ਰੋਗਰਾਮ ਦੇ ਐਡੀਸ਼ਨਲ ਪੁਆਇੰਟ ਮਿਲਦੇ ਨੇ। ਸੋ ਉਹਨਾਂ ਨੂੰ PR ਲੈਣ ਦੇ ਵਿੱਚ ਬਹੁਤ ਹੈਲਪਫੁਲ ਨੇ। ਇੱਕ ਸਟੂਡੈਂਟ ਉਹ ਬਹੁਤ ਜਨਰਲ ਪ੍ਰੋਗਰਾਮ ਕਰ ਲੈਂਦਾ ਔਰ ਦੂਸਰੇ ਪਾਸੇ ਸਟੂਡੈਂਟ ਜਿਹੜਾ ਉਹ ਇੱਕ Skilled ਪ੍ਰੋਗਰਾਮ ਕਰਦਾ, ਜਿਹੜੀ Job High ਡਿਮਾਂਡ 'ਚ ਰਹਿੰਦੀ ਹੈ ਔਰ ਉਹਨੂੰ ਵਧੀਆ ਪੇ ਕਰਦਾ ਹੈ, ਉਹਦੀ ਸ਼ਾਰਟ ਲਿਸਟ ਆਕੂਪੇਸ਼ਨ ਦੇ ਵਿੱਚ ਉਹ ਆ ਰਿਹਾ, ਤਾਂ ਡੈਫੀਨੇਟਲੀ ਇਹ ਸਾਰੇ ਸਟੂਡੈਂਟ Canada 'ਚ PR ਹੋਣਗੇ। Canada ਹੀ ਇੱਕ ਇਦਾਂ ਦਾ ਕੰਟਰੀ ਹੈ ਜਿਹੜਾ ਤੁਹਾਨੂੰ ਇੱਕ ਬਹੁਤ ਈਜ਼ੀ ਪਾਥਵੇ ਦਿੰਦਾ ਹੈ ਟੁਵਰਡਸ your PR, ਕਿਉਂਕਿ ਉਹਦੇ ਵਿੱਚ ਤੁਹਾਡੇ ਅਕੈਡਮਿਕਸ ਦੇ ਪੁਆਇੰਟ ਇਕੱਠੇ ਹੋ ਰਹੇ ਨੇ, ਤੁਹਾਡੇ ਏਜ ਦੇ ਪੁਆਇੰਟ ਹੋ ਰਹੇ ਨੇ, ਤੁਸੀਂ ਕੀ ਐਕਸਪੀਰੀਅੰਸ ਲਿਆ ਉਹਦੇ ਪੁਆਇੰਟ ਤੁਹਾਨੂੰ ਮਿਲ ਰਹੇ ਨੇ, ਤੁਸੀਂ ਜਿਹੜਾ ਐਕਸਪੀਰੀਅੰਸ ਲੈ ਰਹੇ ਹੋ ਕਿੰਨੇ Skilled ਹੈ ਉਹਦੇ ਪੁਆਇੰਟਸ ਹੈ। ਸੋ ਅਗਰ ਸਟੂਡੈਂਟ ਥੋੜਾ ਜਿਹਾ ਕਰੀਅਰ ਓਰੀਐਂਟਡ ਹੋ ਕੇ ਆਪਣੇ ਫਰਸਟ ਡੇ ਤੋਂ Canada 'ਚ ਐਂਟਰੀ ਲੈਂਦਾ ਹੈ, ਤਾਂ ਉਹਨੂੰ PR ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਬਿਲਕੁਲ ਠੀਕ ਹੈ ਜੀ। ਸੋ ਹੁਣ ਇਨਟੇਕਸ ਕਿਹੜੇ-ਕਿਹੜੇ ਤੁਹਾਡੇ ਕੋਲੇ ਓਪਨ ਨੇ?
ਐਟ ਪ੍ਰੈਜ਼ੈਂਟ ਸਰ, ਜਨਵਰੀ ਇਨਟੇਕ ਵੀ ਓਪਨ ਹੈ, ਮੇ ਇਨਟੇਕ ਵੀ ਨੈਕਸਟ ਈਅਰ ਦਾ ਓਪਨ ਹੈਗਾ। ਸੋ ਸਟੂਡੈਂਟਸ ਇਹਨਾਂ ਇਨਟੇਕਸ ਦੇ ਵਿੱਚ ਆਪਣੀਆਂ ਐਪਲੀਕੇਸ਼ਨਸ ਨੂੰ ਪ੍ਰੋਸੀਡ ਅਪ ਕਰ ਸਕਦੇ।
ਚਲੋ, thank you so much. 90238 90238, Broadway immigration ਬਹੁਤ ਭਰੋਸੇਯੋਗਤਾ ਵਾਲਾ ਬ੍ਰਾਂਡ ਹੈ। ਤੁਸੀਂ ਕਾਲ ਕਰ ਸਕਦੇ ਹੋ, ਫਾਈਲ ਲੌਜ ਕਰ ਸਕਦੇ ਹੋ। Thank you so much.
Thank you ਜੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।